ਇਹ ਆ ਜੋਗੇ ਵਾਲੀਆਂ ਗੱਭਰੂ, ਇੱਕ ਨਾ ਤਾੜੀ ਲਾ ਦਿਓ ਮੇਰੇ ਭਰਾ, ਬਹੁਤ ਬਹੁਤ ਧੰਨਵਾਦ। ਔਰ ਇੱਕ ਭੈਣ ਵੀ ਆਈ, ਜ਼ਰੂਰ ਮਾਣ ਤੇ ਸਨਮਾਨ ਕਰੋ, ਵੱਡਾ ਧੰਨਵਾਦ। ਇਧਰਲੇ ਪਾਸੇ ਜੋਗੇ ਵਾਲੀਆਂ ਮੇਰੇ ਵੀਰੋ, ਆਓ ਖੇਡ ਗਰਾਊਂਡ ਦੇ ਵਿੱਚ ਵਧਿਆ ਹੋਇਆ ਇਹ ਆਫੀ ਧਾਰ ਤੇ ਚੌਹਾਂ ਦੇ ਵਿੱਚੋਂ ਪ੍ਰੀਤ। ਧੰਨਵਾਦ। ਕਬੂਤਰ ਸਾਡਾ ਭਰਾ ਸੰਮਾ, ਜਿਹਨੇ ਪਾਕਿਸਤਾਨ ਦੀ ਧਰਤੀ ਤੇ ਜਾ ਕੇ ਬੱਲੇ ਬੱਲੇ ਕਰਾਈ। ਸੁਖਰਾਜ ਸਾਡਾ ਭਰਾ, ਵੱਡਾ ਧੰਨਵਾਦ। ਸਿੱਕੀ ਸਾਡਾ ਭਰਾ, ਐਨ ਚੋਟੀ ਦੇ ਰੈਫਰੀ, ਬੜਾ ਬੜਾ ਧੰਨਵਾਦ ਕਰਾਂਗੇ। ਸਾਂਗੜੇ ਦੀ ਧਰਤੀ ਮੁੰਡਾ ਵਧਿਆ ਹੋਇਆ, ਇਹ ਕਹਿੰਦੇ ਘੰਟਿਆਂ ਦਾ ਜੇਤੂ ਹੈ ਮੇਰੇ ਵੀਰੋ, ਇਹ ਘੰਟਿਆਂ ਦਾ ਜੇਤੂ। ਪਰ ਆਹ ਮੁੰਡੇ ਨੂੰ ਕਾਲੇ ਰੰਗ ਦੀ ਸਕੋਰਪੀਓ ਮਿਲੀ ਆ, ਆਹ ਮੁੰਡੇ ਨੂੰ ਕਾਲੇ ਰੰਗ ਦੀ ਸਕੋਰਪੀਓ ਮਿਲੀ, ਜਿਹੜਾ ਡੱਕਣ ਦੀ ਗੱਲ ਕਰਦਾ, ਪਰ ਦਇਆ ਸਾਂਗੜੇ ਵਾਲਾ ਨਹੀਂ ਡੱਕਿਆ ਜਾਂਦਾ। ਗੱਲਾਂ ਖੇਡ ਗਰਾਊਂਡ ਦੇ ਵਿੱਚ ਆ ਮੇਰੇ ਵੀਰੋ। ਕਹਿੰਦੇ ਰੇਡਰ ਪਾਉਂਦੇ ਰੇਡ ਤੇ ਜਾਫੀ ਜੱਫੇ ਲਾਉਂਦੇ ਨੇ, ਉਹ ਧਰਤੀ ਦਾ ਦਿਲ ਧੜਕੇ ਜਿੱਥੇ ਪੈਰ ਟਿਕਾਉਂਦੇ ਨੇ, ਆਹ ਮੁੜ ਕੇ ਝੱਲੀ ਨਹੀਂ ਜਾਂਦੀ। ਕਹਿੰਦੇ ਮਾਂ ਦੇ ਸ਼ੇਰ ਨਵਾਬੀਆਂ ਦੀ, ਹਰਮਨ ਪਿਆਰੀ ਦੇਖ ਕਬੱਡੀ ਖੇਡ ਪੰਜਾਬੀਆਂ ਦੀ। ਇਧਰਲੇ ਪਾਸੇ ਆਹ ਭੜਿੰਗੜੀ ਵਾਲਾ, ਆਹ ਭੜਿੰਗੜੀ ਵਾਲਾ, ਆਹ ਭੜਿੰਗੜੀ ਵਾਲਾ ਤੇ ਜਾਦਾ ਜਾਦਾ ਤੇ ਭੜਿੰਗੜੀ ਵਾਲਾ, ਆਹ ਜਾਦਾ ਤੇ ਭੜਿੰਗੜੀ ਵਾਲਾ, ਪਰ ਮੁੰਡਾ ਕਿੱਥੇ ਲੋਟ ਆਉਂਦਾ। ਕੱਦ ਛੋਟਾ, ਇਹਦੇ ਛੋਟੇ ਕੱਦ ਤੇ ਨਾ ਜਾਇਓ, ਇਹਨੇ ਵੱਡਿਆਂ ਵੱਡਿਆਂ ਰੇਡਰਾਂ ਦੇ ਉੱਪਰ ਉਹ ਕਬੱਡੀਆਂ ਪਾਈਆਂ। ਇੱਕ ਮਲੇਸ਼ੀਆ ਦੇ ਵਿੱਚ ਖੇਡਿਆ ਤੇ ਇੱਕ ਨੂੰ ਕਹਿ ਲਈਏ ਕਾਲੇ ਰੰਗ ਦੀ ਸਕੋਰਪੀਓ ਮਿਲੀ। ਪਰ ਇਧਰਲੇ ਪਾਸੇ ਸਿੱਖ ਸਰਦਾਰ ਗੱਭਰੂ ਉਹ ਡੱਕਣ ਦੀ ਗੱਲ ਕਰਦਾ, ਪਰ ਦੇਖਾਂਗੇ ਪੁਆਇੰਟ ਛੱਪਾ ਐਨ ਤਗੜੇ ਪੁਆਇੰਟ ਦਾ ਵਾਧਾ ਕਰ ਗਿਆ ਮੇਰੇ ਵੀਰੋ। ਗੋਰਾ ਨਿਸ਼ੋਰ ਸਰੀਰ ਆ ਮੁੰਡੇ ਦਾ। ਅੱਜ ਡੀਪੀ ਸਾਹਿਬ ਨੇ ਕਹਿ ਲਈਏ ਕਿ ਝੇਲੇ ਵਾਲ ਕੇ, ਪਰ ਆਹ ਕਹਿ ਲਈਏ ਕਿ ਗੱਲਾਂ ਚੱਲਦੀਆਂ, ਆਹ ਗੱਲਾਂ ਚੱਲਦੀਆਂ ਵੱਡੀਆਂ। ਪਰ ਇਧਰਲੇ ਪਾਸੇ ਫੂਲਾ, ਆਹ ਫੂਲੇ ਦੀ ਪਾਈ ਹੋਈ ਰੇਡ, ਸਿੱਖ ਸਰਦਾਰ ਗੱਭਰੂ ਐਨ ਕਹਿੰਦੇ ਵਧਿਆ ਹੋਇਆ ਸੁਨੱਖਾ ਜਿਹਾ ਗੱਭਰੂ। ਇੱਧਰ ਆਹ ਦੁਬਲੀ ਵਾਲਾ, ਦੁਬਲੀ ਵਾਲਾ, ਆਹ ਦੁਬਲੀ ਵਾਲਾ ਅੱਜ ਆਈ ਤੇ ਐ, ਅੱਜ ਗੱਲਾਂ ਕਰਾਊਗਾ, ਅੱਜ ਸਿਰਾ ਕਰਾਊਗਾ, ਅੱਜ ਗੱਲਾਂ ਵੀ ਹੋਣਗੀਆਂ, ਸਿਰਾ ਵੀ ਹੋਊਗਾ। ਨਿੱਕਾ ਬੁਲਟ, ਆਹ ਨਿੱਕਾ ਬੁਲਟ, ਆਹ ਨਿੱਕਾ ਬੁਲਟ ਕਹਿੰਦਾ ਅੱਜ ਜੋ ਕੁਝ ਵੀ ਹੈ ਤੇ ਡੀਪੀ ਸਾਹਿਬ ਦੇ ਕਰਕੇ ਆ, ਅੱਜ ਜੋ ਆ ਤੇ ਜਿੰਨਾ ਚਿਰ ਰਹਾਂਗੇ ਓਨਾ ਚਿਰ ਡੀਪੀ ਸਾਹਿਬ ਦੇ ਤਾਬੇਦਾਰ ਰਹਾਂਗੇ, ਡੀਪੀ ਸਾਹਿਬ ਦੇ ਤਾਬੇਦਾਰ ਰਹਾਂਗੇ। ਆਹ ਮੁੰਡਾ ਕਹਿ ਲਈਏ ਕਿ ਅੰਬੇ ਸੁਰ ਸਿੰਘੇ ਦਾ ਭੁਲੇਖਾ ਪਾਉਂਦਾ, ਪਰ ਦੇਖਾਂਗੇ ਧੁੱਕ ਪਹਿਲਵਾਨ ਦਾ ਪੁੱਤਰਾ ਖੇਡ ਗਰਾਊਂਡ ਦੇ ਵਿੱਚ। ਇਹ ਕਹਿੰਦੇ ਚਮਕੀਲੇ ਦੇ ਪਿੰਡ ਦਾ, ਇਹ ਕਹਿੰਦੇ ਕਾਲੇ ਦਾ ਪੇਂਡੂ, ਇਹ ਕਹਿੰਦੇ ਦੁੱਲੇ ਦਾ ਪੇਂਡੂ, ਇਹ ਕਹਿੰਦੇ ਘੁੱਕ ਪਹਿਲਵਾਨ ਦਾ ਪੁੱਤਰਾ ਮੇਰੇ ਵੀਰੋ। ਇਹ ਖੇਡ ਗਰਾਊਂਡ ਦੇ ਵਿੱਚ ਵਧਿਆ ਹੋਇਆ। ਹੁਣ ਡੱਕਣਾ ਕਹਿੰਦੇ ਨੂਰ, ਜੇ ਤੂੰ ਜੱਫਾ ਲਾਵੇ, ਪਰ ਇਧਰਲੇ ਪਾਸੇ ਕੌਣ ਆ ਗਿਆ? ਕਰਾ ਤਾੜੀ ਮਾਰ ਦਿਓ। ਇਹਦੇ ਦੋ ਜੱਫੇ, ਇਹਦੇ ਦੋ ਜੱਫੇ ਆ ਯੂਐਸਏ ਵਾਲੇ ਲੋ ਉਹ USA ਲੈ ਲੋ, ਉਹ 1000 ਦੇ, ਪਰ ਉਧਰ ਸੱਤਾ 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 ਤੇ ਤਾੜੀ ਲਾ ਦੇ ਕਰਾਂ। ਹੇ ਹਾਂ ਪ੍ਰੀਤ ਕਹਿ ਲਈਏ ਬੱਲੇ ਬੱਲੇ ਕਰਾਤੀ ਮੇਰੇ ਵੀਰੋ। ਟੀਮਾਂ ਦੋਵੇਂ ਪਾਸੇ ਭਾਰੀਆਂ ਮੇਰੇ ਵੀਰੋ, ਟੀਮਾਂ ਦੋਵੇਂ ਪਾਸੇ ਭਾਰੀਆਂ। ਹੋ ਕਹਿੰਦੇ ਉਹਨੇ ਕੱਢੀ ਭਾਈਆਂ ਦੀ ਗਾਲ ਤੇ ਮੈਂ ਸੱਸ ਗੋਡਿਆਂ ਥੱਲੇ ਚੱਕਰ ਲਾ ਰਹੀ ਆ। ਜ਼ਰੂਰ ਇਹਨਾਂ ਦਾ ਮਾਣ ਤੇ ਸਨਮਾਨ ਕਰਿਓ। ਮੈਂ ਬੇਨਤੀ ਕਰਦਾ ਸਾਰੇ ਭਰਾਵਾਂ ਦੇ ਅੱਗੇ, ਕਿਉਂਕਿ ਜਿਹੜਾ ਘਰ ਵਾਲਾ ਤੁਸੀਂ ਆਪ ਵੇਖ ਲਿਆ, ਉਹਦੇ ਜਿਹੜੇ ਹਾਲਾਤ ਠੀਕ ਨਹੀਂ ਗੇ ਮੇਰੇ ਵੀਰੋ। ਮੇਰੀ ਬੇਨਤੀ ਆ ਭਰਾਵਾਂ ਨੂੰ ਜ਼ਰੂਰ ਸਤਿਕਾਰ ਕਰਿਓ। ਇਧਰਲੇ ਪਾਸੇ 2 ਨੰਬਰ ਦੀ ਕੰਨੀ ਤੋਂ ਪਰ ਛੱਬਾ ਛੱਬਾ ਆ ਛੱਬਾ ਬੱਟਾ ਵੜਦਾ ਜਾਂਦਾ। ਕਹਿੰਦੇ ਰੇਡਰ ਦੇ ਲਈ ਭਾਅ ਜ਼ਰੂਰੀ, ਜਾਫੀ ਦੇ ਹੱਥ ਪੱਕੇ। ਅਸਲੀ ਜਾਫੀ ਉਹੀ ਮੰਨਿਆ ਜਾਵੇ ਜਿਹੜੀ ਉੱਡਦੀ ਰੇਡ ਨੂੰ ਡੱਕੇ, ਅਸਲੀ ਜਾਫੀ ਉਹੀ ਮੰਨਿਆ ਜਾਵੇ ਜਿਹੜਾ ਉੱਡਦੀ ਰੇਡ ਨੂੰ ਡੱਕੇ। ਸਿੰਘ ਸਰਦਾਰ ਗੱਭਰੂ ਸਾਂਗੜੇ ਵਾਲਾ ਇਹ ਖੇਡਿਆ ਖੇਡਿਆ ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਦੀ ਕਲੱਬ ਵੱਲੋਂ ਲੰਮਾ ਸਮਾਂ। ਪਰ ਇੱਧਰਲੇ ਪਾਸੇ ਜੱਫਾ ਲਾਉਣਾ ਪੈਣਾ, ਭੇਜਿਆ ਰੂਪਾ ਨੌ ਛਾਤੀ ਤੇ ਮੰਜੀ ਡਹਿੰਦੀ ਆ ਮੇਰੇ ਵੀਰੋ। ਔਰ ਰੂਪਾ ਜੋਗੇ ਵਾਲੀਆ ਖੇਡ ਗਰਾਊਂਡ ਤੇ ਜੋਬਨ ਸਿਆ ਕਬੱਡੀ ਪਾਉਣ ਨੂੰ ਅੱਗੇ ਵਧਿਆ ਹੋਇਆ ਜੋਬਨ ਪੰਪ ਵਾਲਾ ਭਰਾ ਸਾਡਾ ਆਨੰਦ ਮਾਣਦਾ। ਪਰ ਇੱਧਰਲੇ ਪਾਸੇ ਜੋਗੇ ਵਾਲੀਆ ਤਗੜੇ ਪੁਆਇੰਟ ਦਾ ਵਾਧਾ ਕਰ ਗਿਆ ਮੇਰੇ ਵੀਰੋ, ਜੋਗੇ ਵਾਲੀਆ ਤਗੜੇ ਪੁਆਇੰਟ ਦਾ ਵਾਧਾ ਕਰ ਗਿਆ। ਗੱਲਾਂ ਚੱਲਣਗੀਆਂ ਖੇਡ ਗਰਾਊਂਡ ਦੇ ਵਿੱਚ। ਲੋ ਇੱਧਰਲੇ ਪਾਸੇ ਫੇਰ ਕਬੱਡੀ ਪੈ ਗਈ ਮੇਰੇ ਵੀਰੋ। ਕਹਿੰਦੇ ਵੇਖ ਚੜਾਈ ਮਿੱਤਰਾਂ ਦੀ ਕਿਉਂ ਹੁੰਦੀ ਫਿਰਦੀ ਸੀਤ ਕੁੜੇ, ਬਾਬਾ ਆਪੇ ਤਖਤ ਬਿਠਾ ਦਿੰਦਾ ਬੰਦਾ ਨਾ ਹੋਵੇ ਬਦਨੀਤ ਕੁੜੇ, ਬਾਬਾ ਆਪੇ ਤਖਤ ਬਿਠਾ ਦਿੰਦਾ ਬੰਦਾ ਨਾ ਹੋਵੇ ਬਦਨੀਤ ਕੁੜੇ। ਪਰ ਇੱਧਰਲੇ ਪਾਸੇ ਟੱਕਰ ਵੱਡੀ, ਪਰ ਦੇਖਿਆ ਨਿੱਕੀ ਝਬਾਲ ਤੋਂ ਆਇਆ, ਇੱਕ ਵੱਡੀ ਝਬਾਲ ਤੋਂ ਆਇਆ, ਉਹਨਾਂ ਦਾ ਵੀ ਸਨਮਾਨ ਜ਼ਰੂਰ ਕਰਿਓ, ਕਿਉਂਕਿ ਆਸਾਂ ਦੇ ਨਾਲ ਹਰ ਕੋਈ ਆਉਂਦਾ ਤੇ ਆਪਾਂ ਕਿਸੇ ਦੀ ਆਸ ਨਹੀਂ ਤੋੜਨੀ, ਆਪਾਂ ਕਿਸੇ ਦੀ ਆਸ ਨਹੀਂ ਤੋੜਨੀ। ਪਰ ਇੱਧਰਲੇ ਪਾਸੇ ਕਾਲੀ ਗਾਨੀ ਪਾਈ ਆ ਮੁੰਡੇ ਨੇ, ਕਹਿੰਦੇ ਕਾਲੀ ਗਾਨੀ, ਪਰ ਉਧਰ ਸਿੱਕੇ ਪੁਆਇੰਟ ਦੇ ਦਿਓ, ਪੁਆਇੰਟ ਦੇ ਦਿਓ। ਰਵੀ ਦਾ ਪੇਂਡੂ ਕਹਿੰਦੇ ਤਗੜੇ ਪੁਆਇੰਟ ਦਾ ਵਾਧਾ ਕਰ ਗਿਆ। ਰਵੀ ਪਰਿੰਗੜੀ ਨੇ ਵੱਡੀ ਕਬੱਡੀ ਖੇਡੀ ਆ, ਗੱਲਾਂ ਕਰਾਈਆਂ, ਪਰ ਇਹ ਜਿਹੜਾ ਪਰਿੰਗੜੀ ਵਾਲਾ ਇਹ ਵੀ ਕਹਿੰਦੇ ਸਿਰਾ ਲਾ ਦਿੰਦਾ, ਇਹ ਵੀ ਕਹਿੰਦੇ ਸਿਰੇ ਸਿਰੇ ਦੀਆਂ ਪਾ ਜਾਂਦਾ। ਇਧਰਲੇ ਪਾਸੇ ਪੱਟੀ ਸ਼ਹਿਰ ਦੀ ਗੱਲ ਚੱਲਦੀ ਆ, ਇੱਕ ਪੱਟੀ ਵਾਲਾ ਚੈਨ ਦੇ ਵਿੱਚ ਲੱਗਾ ਤੇ ਅੰਮ੍ਰਿਤਾ ਪੱਟੀ ਵਾਲਾ ਮੇਰੇ ਵੀਰੋ ਗੁਰੂ ਦਾ ਖਾਲਸਾ ਕਹਿੰਦੇ ਵੱਖੋ ਵੱਖਰੀ ਨੇ ਹਰ ਇੱਕ ਗੱਭਰੂ ਦਾ ਸ਼ੌਂਕ, ਕੋਈ ਗੁਰੂਆਂ ਦੇ ਖੰਡੇ ਨੂੰ ਪਿਆਰ ਕਰਦਾ, ਕਿਸੇ ਦੇ ਮੱਥੇ ਉੱਤੇ ਆਓ ਲਾ ਲਿਓ। ਇਹ ਵੀ ਕਹਿੰਦੇ ਟੌਪ ਟੌਪ ਦੀਆਂ ਪਾਉਂਦਾ, ਇਹ ਵੀ ਕਹਿੰਦੇ ਸਿਰਾ ਕਰਾਉਂਦਾ। ਪ੍ਰੀਤ ਤੋਂ ਇੱਕ ਜੱਫਾ ਰਹਿ ਗਿਆ 1000 ਦਾ, ਉਹ ਸਾਡੇ ਅਮਰੀਕਾ ਵਾਲਾ ਭਰਾ ਉਹਦੇ ਵੱਲੋਂ ਲੱਗਾ, ਇੱਕ ਜੱਫਾ ਰਹਿ ਗਿਆ ਤੇਰਾ 1000 ਦਾ। ਪਰ ਇੱਧਰਲੇ ਪਾਸੇ ਨਵੇਂ ਪਿੰਡੀਆਂ, ਨਵੇਂ ਪਿੰਡੀਆਂ ਹੱਥ ਨਹੀਂ ਆਉਣਾ, ਇਹ ਨਿਕਲ ਜਾਣਾ, ਇਹ ਨਿਕਲ ਜਾਣਾ, ਬੱਬੂ ਦਾ ਵੀਰ ਨਿਕਲ ਜਾਣਾ, ਇਹ ਨਿਕਲ ਜਾਣਾ, ਇਹ ਨਿਕਲ ਜਾਣਾ।
ਇਹ ਟੱਕਰ ਟੱਕਰ ਖਿੱਚ ਖਿੱਚ ਆ ਖਿੱਚ ਆ। ਕਹਿੰਦੇ ਵੱਖੋ ਵੱਖਰੀ ਸ਼ੌਂਕ ਹੁੰਦੇ ਆ ਬੰਦੇ ਦੇ, ਪਰ ਇਹਦੇ ਵੀ ਸ਼ੌਂਕ ਵੱਖਰੇ ਆ। ਕਹਿੰਦੇ ਜਿਹਨੂੰ ਪਿਤਾ ਮਿਲ ਜਾਵੇ ਕਲਗੀਧਰ ਵਰਗਾ, ਸਾਹਿਬ ਕੌਰ ਜੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ। ਪਰ ਇੱਧਰ ਟੱਕਰ ਵੱਡੀ, ਪਰ ਦੇਖਾਂਗੇ ਪੁਆਇੰਟ ਕਹਿ ਲਈਏ ਨਾਲੇ ਵਾਲਾ ਬੱਲੇ ਬੱਲੇ ਕਰਾ ਗਿਆ। ਨਿੱਕਾ ਬੁਲਟ ਆ ਗਿਆ ਮੇਰੇ ਵੀਰੋ, ਇੱਕ ਵੱਡਾ ਬੁਲਟ ਇੰਗਲੈਂਡ ਤੇ ਧੁੰਮਾ ਪਾ ਰਿਹਾ, ਕੈਨੇਡਾ ਵਿੱਚ ਗੱਲਾਂ। ਪਰ ਇੱਧਰਲੇ ਪਾਸੇ ਆਇਆ ਮਜੀਠੀਆ, ਇਹ ਆ ਮਜੀਠੀਆ, ਨਿੱਕਾ ਕਾਟਾ ਮਜੀਠੀਏ ਦਾ। ਤੇ ਮਜੀਠੀਆ ਕਹਿੰਦਾ ਅੱਜ ਜੋ ਕੁਝ ਹੈਗਾ ਮੈਂ ਲੱਧੂ ਵਾਲੇ ਪ੍ਰੀਤ ਦੇ ਕਰਕੇ ਆ। ਇਹ ਅੱਜ ਜੋ ਕੁਝ ਹੈਗਾ ਲੱਧੂ ਵਾਲੇ ਪ੍ਰੀਤ ਦੇ ਕਰਕੇ ਆ। ਲੱਧੂ ਵਾਲੇ ਪ੍ਰੀਤ ਦੀ ਇੰਨਾ ਪਿਆਰ ਇਸ ਟੱਬਰ ਦੇ ਨਾਲ, ਬੜਾ ਪਿਆਰ ਆ ਮੇਰੇ ਵੀਰੋ। ਪਰ ਇਧਰਲੇ ਪਾਸੇ ਜਲਾਲੀਪੁਰੀਆ ਸੱਤਾ ਵਧਿਆ ਹੋਇਆ।
ਇਹਦਾ ਬੱਸ ਸਟੈਂਡ ਨੂੰ ਹੈਗਾ ਕਾ ਬੱਸ ਸਟੈਂਡ ਚੱਲੇ।
ਲੈ ਵੀ ਸੱਤਿਆ, ਜੇ ਇੱਕ ਜੱਫਾ ਲੱਗਾ ਤੇ ਨਾ ਘਬਰਾ ਦੋਸਤਾ, ਜਾਫੀ ਆਇਆ ਜੱਫੇ ਲਾਉਣ ਦੇ ਲਈ, ਘੁੱਟ ਪਾਣੀ ਦਾ ਪੀ ਤੇ ਹੋ ਤਕੜਾ ਅਗਲੀ ਕਬੱਡੀ ਪਾਉਣ ਦੇ ਲਈ, ਅਗਲੀ ਕਬੱਡੀ ਪਾਉਣ ਦੇ ਲਈ। ਪਰ ਇਧਰਲੇ ਪਾਸੇ ਫੇਰ ਪ੍ਰੀਤ ਕਰਾ ਤਾੜੀ ਲਾ ਦਿਓ, ਤਾੜੀ ਲਾ ਦਿਓ। ਦੂਜੇ ਬੇਨਤੀ ਉਧਰ ਜਦੋਂ ਭਰਾ ਨੂੰ ਖਿਡਾਰੀਆਂ ਜਿਹੜੇ ਪੈਸੇ ਖਿਡਾਰੀਆਂ ਤੱਕ ਪੁੱਜਦਾ ਕਰਿਆ, ਮੇਰੀ ਬੇਨਤੀ ਆ ਭਰਾਵਾਂ ਨੂੰ, ਖਿਡਾਰੀਆਂ ਦੇ ਪੈਸੇ ਜ਼ਰੂਰ ਖਿਡਾਰੀਆਂ ਤੱਕ ਦਿਓ। ਇਧਰਲੇ ਪਾਸੇ ਆਓ ਗਿਆ ਮੁੰਡਾ। ਦੂਜੇ ਪਾਸੇ ਸਾਡੇ ਡੀਪੀ ਸਾਹਿਬ ਟੀਮ ਲੈ ਕੇ ਆਏ ਹੋਏ ਨੇ, ਇੱਕ ਪਾਸੇ Majha, ਦੂਜੇ ਪਾਸੇ ਮਾਲਵਾ। ਲੋ ਇਧਰਲੇ ਪਾਸੇ ਸਰਦਾਰ ਕਰਨ ਸਿੰਘ ਜੀ ਸਰਪੰਚ, ਜਿਨ੍ਹਾਂ ਨੂੰ ਵੱਡੇ ਮਾਨ ਸਨਮਾਨ। ਲੋ ਇਧਰਲੇ ਪਾਸੇ ਕਰਾਂਗੇ। ਆਹ ਵੇਖ ਜੱਫੇ ਤੂੰ ਹੀ ਲਾਇਆ, ਲੈ ਵੀ ਜੋਬਣਾ ਹੁਣ ਜੱਫੇ ਤੇਰੇ ਵੀ ਲੋਚਦੇ ਆ ਸਾਡੀ ਪ੍ਰਬੰਧਕ ਕਮੇਟੀ। ਲੋ ਇਧਰਲੇ ਪਾਸੇ ਟੱਕਰ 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 ਤੇ ਚੱਕਰ, ਚੱਕਰ ਤੇ ਟੱਕਰ, ਟੱਕਰ ਤੇ ਚੱਕਰ। ਆਓ ਹੁਣ ਨੱਚਦਾ ਫਿਰਦਾ ਸਾਂਗਲੇ ਵਾਲਾ ਵੱਡਾ ਮਾਲਾ। ਪਿਛਲੇ ਦਿਨੀ ਮੁੰਡੇ ਨੇ ਕਹਿ ਲਈਏ ਕਿ ਸੋਨੇ ਦਾ ਕੈਂਠਾ ਅੰਮ੍ਰਿਤਸਰ ਦੀ ਧਰਤੀ ਤੋਂ ਜਿੱਤ ਕੇ ਲਿਆਂਦਾ, ਗੱਲਾਂ ਵੱਡੀਆਂ ਕਰਾਈਆਂ, ਪਰ ਅੱਜ ਕਹਿ ਲਈਏ ਕਿ ਬਾਸਰਕੇ ਹੁੰਦਲ ਦੇ ਵਿੱਚ ਰੌਣਕਾਂ ਲੱਗੀਆਂ, ਵੱਡਾ ਮੇਲਾ ਮਨਾਇਆ ਜਾ ਰਿਹਾ। ਇਧਰਲੇ ਪਾਸੇ ਜੋਗੇ ਵਾਲੀਆ, ਜੋਗੇ ਵਾਲੀਆ, ਜੋਗੇ ਵਾਲੀਆ ਫੜਨਾ ਤੇ ਪ੍ਰੀਤ ਵੱਡਾ ਜਾਫੀ ਮਾਝੇ ਦਾ, ਜਿਹਨੂੰ ਦੁਨੀਆ ਸਲਾਮਾਂ ਕਰਦੀ। ਬੜੇ ਫੈਨ ਆ ਪ੍ਰੀਤ ਦੇ, ਆ ਬੜੇ ਫੈਨ ਆ ਪ੍ਰੀਤ ਦੇ, ਬੜੇ ਫੈਨ ਆ ਪ੍ਰੀਤ ਦੇ। ਲੋ ਇਧਰਲੇ ਪਾਸੇ ਸ਼ੱਬਾ ਸ਼ੱਬਾ ਸ਼ੱਬਾ, ਕੋਈ ਭੂਨੀ ਵਾਲਾ ਕਹਿੰਦਾ, ਪਰ ਮੁੰਡੇ ਦਾ ਕੱਦ ਵੇਖ ਲੋ। ਇਧਰਲੇ ਪਾਸੇ ਭੇਜਿਆ, ਹੁਣ ਨਾ ਜਾਵੇ, ਹੁਣ ਨਾ ਜਾਵੇ, ਫਾਟਕ ਬੰਦ ਕਰਦੇ ਭੇਜਿਆ, ਪਰ ਇਹ ਟਾਵੇਂ ਟਾਵੇਂ ਜੱਫੇ ਖਾਂਦਾ।
ਇਹ ਬੱਕਰੀ ਬਦਾਮ ਖਾ ਕੇ ਕਦੇ ਮੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜਾਓ, ਬਣਾ ਕੇ ਛੱਡਾਂਗੇ ਹਰਦਿਆਲ ਸਿਆਂ। ਜਿਹੜੇ ਕਹਿੰਦੇ ਗੱਲ ਨਹੀਂ ਬਣੀ, ਹਰਦਿਆਲ ਦੀ ਯਾਰੀ ਕਹਿੰਦੇ ਮੱਲੀ ਕਾਰ ਬਾਜ਼ਾਰ ਵਾਲੇ ਦੇ ਨਾਲ ਆ। ਵੱਡਾ ਧੰਨਵਾਦ ਭਰਾ ਦਾ, ਸਤਿਕਾਰ ਕਰਾਂਗੇ ਸਾਡੇ ਸਰਦਾਰ ਵਰਜੀਤ ਸਿੰਘ ਜੀ ਤੇ ਨਾਲ ਸਰਦਾਰ ਸਾਡੇ ਰੇਸ਼ਮ ਸਿੰਘ ਜੀ ਦੀਆਂ ਗੱਲਾਂ ਹੁੰਦੀਆਂ, ਨਾਲ ਸਰਦਾਰ ਲੱਖਾ ਸਿੰਘ ਜੀ ਦੀਆਂ ਗੱਲਾਂ ਚੱਲਦੀਆਂ। ਆਪਾਂ ਸਾਰੇ ਵੱਡਾ ਧੰਨਵਾਦ ਕਰਾਂਗੇ ਭਰਾਵਾਂ ਦਾ, ਗਹਿਣ ਗੜਵਾ ਧੰਨਵਾਦ। ਗਰਾਊਂਡ ਦੇ ਵਿੱਚ ਬੇਨਤੀ ਆ, ਭਰਾ ਕਹਿੰਦਾ ਕਿ ਪਾਣੀ ਪੁੱਜਦਾ ਕਰ ਦਿਓ। ਹਾਂਜੀ, ਪਾਣੀ ਬਿਲਕੁਲ ਲਾਗੇ ਰੱਖਿਓ। ਬਹੁਤ ਬਹੁਤ ਧੰਨਵਾਦ। ਲੋ ਇਧਰਲੇ ਪਾਸੇ ਫੂਲਾ, ਫੂਲਾ, ਇੱਕ ਇਹ ਫੂਲਾ ਤੇ ਇੱਕ ਕਹਿੰਦੀ ਹੈ ਕਿ ਫੂਲਾ ਚੂਸ਼ਕਾਰਾ ਜਿਹੜਾ ਇੰਗਲੈਂਡ ਦੇ ਵਿੱਚ ਜੱਫੇ, ਪਰ ਆਹ ਮੁੰਡਾ ਮਲੇਸ਼ੀਆ ਖੇਡਿਆ। ਆਹ ਮੁੰਡਾ ਡਿੱਬੀ ਸਾਹਿਬ ਮਲੇਸ਼ੀਆ ਦੇ ਵਿੱਚ ਜੱਫੇ ਲਾਏ ਆ। ਇਹ ਆ ਕਹਿ ਲਈਏ ਕਿ ਪੱਟੀ ਵਾਲਾ ਬਲਜੀਤ। ਓਕੇ ਭਾਜੀ, ਓਕੇ ਸਰਦਾਰ ਜੀ, ਓਕੇ, ਧੰਨਵਾਦ। ਸਰਦਾਰ ਰੇਸ਼ਮ ਸਿੰਘ ਜੀ ਮੁਨੀਮ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡੇ ਮਾਨ ਤੇ ਸਨਮਾਨ ਪੁੱਜੇ ਆ, ਵੱਡਾ ਧੰਨਵਾਦ ਕਰਾਂਗੇ। ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਲੈ ਵੀ ਵਜ਼ੀਰ ਸਿਆਂ, ਆਪਾਂ ਵੀ ਮਾਇਆ ਜ਼ਰੂਰ ਲਾਉਣੀ ਆ, ਭਾਵੇਂ ਹਾਫ ਤੋਂ ਬਾਅਦ ਲਾਈਏ, ਗੱਲਾਂ ਕਰਾਈਏ। ਪਰ ਇਧਰਲੇ ਪਾਸੇ ਜੱਫਾ ਲੱਗ ਗਿਆ ਪ੍ਰੀਤ। ਪ੍ਰੀਤ ਨੇ ਚੇਲੇ ਨਹੀਂ, ਅੱਗ ਦੀਆਂ ਨਾਲਾਂ ਸੁੱਟਣੀਆਂ ਪ੍ਰੀਤ ਨੇ। ਇਹ ਆ ਦੋਦਿਆਂ ਵਾਲਾ, ਇਹ ਆ ਦੋਦਿਆਂ ਵਾਲਾ। ਪਰ ਇਧਰਲੇ ਪਾਸੇ ਖੇਡ ਗਰਾਊਂਡ ਦੇ ਵਿੱਚ ਰੁਮਾਲ ਭਾਜੀ, ਜੇ ਕਿਸੇ ਦਾ ਰੁਮਾਲ ਹੈਗਾ ਦਿਓ ਮਾੜਾ ਜਿਹਾ ਭਾਜੀ, ਬੇਨਤੀ ਆ। ਉਹ ਸੱਤਾ ਜਲਾਲੀਪੁਰੀਆ, ਜਲਾਲੀਪੁਰੀਆ, ਆਹ ਸੱਤੇ ਦੀ ਰੇਡ ਆ। ਕਹਿੰਦੇ ਤੇ ਧੁੰਦ ਤੇ ਧੂਏ ਨੂੰ ਕੌਣ ਪੁੱਛਦਾ, ਮਜੀਠੀਆ ਇੱਥੇ ਅੱਗ ਕੱਢਣੀ ਪੈਂਦੀ ਆ। ਇੱਥੇ ਅੱਗ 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 ਅੱਗ, ਇੱਥੇ ਅੱਗ ਕੱਢਣੀ ਪੈਣੀ। ਟੱਕਰ ਵੱਡੀ, ਟੱਕਰ ਵੱਡੀ ਸੱਤਿਆ, ਅੱਜ ਕੁਝ ਕਰਨਾ ਪੈਣਾ ਮਿੱਤਰਾ, ਅੱਜ ਕੁਝ ਕਰਨਾ ਪੈਣਾ। ਦੂਜੇ ਪਾਸੇ ਉਹ ਜਾਦਾ ਤੇ ਪੁਆਇੰਟ ਸੱਤੇ ਦਾ। ਇੱਕ ਨਾ ਤਾੜੀ ਲਾ ਦਿੰਦਾ, ਐਨ ਕਹਿੰਦੇ ਸਿਰਾ ਕਰਾਉਂਦਾ ਮੇਰੇ ਵੀਰੋ। ਕਹਿੰਦੇ ਮਜਬੂਰੀ ਦੇ ਵਿੱਚ ਛੱਡੇ ਤੱਕ ਹਜ਼ਾਰੇ ਜਾਂਦੇ ਨੇ, ਜੇ ਮਾੜਾ ਹੋਵੇ ਟਾਈਮ ਤੇ ਮਿਰਜੇ ਮਾਰੇ ਜਾਂਦੇ ਨੇ। ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਏ, ਉਹ ਤੁੜਕਾ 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 ਕਰਕੇ ਉਹ ਗੁੱਡੀ ਚੜ੍ਹਦੀ ਹੁੰਦੀ ਏ। ਉਹ ਭੇਜਿਆ ਅੱਜ ਪ੍ਰਦਰਸ਼ਨ ਬਾਹਲਾ ਹੀ ਬਾਹਲਾ ਹੀ ਬਾਹਲਾ ਹੀ ਘੈਂਟ ਨਹੀਂ, ਜੱਫੇ ਲਾਉਣੇ ਪੈਣੇ ਆ। ਡੀਪੀ ਸਾਹਿਬ ਕਹਿ ਦਿਆ ਮੁੰਡਿਆਂ ਨੂੰ, ਉਹ ਖਿੱਚ ਖਿੱਚ ਖਿੱਚ, ਉਹ ਤਾੜੀ ਲਾ ਦਿਓ। ਇਹ ਕੋਈ ਗੱਲ ਨਹੀਂ। ਇਧਰ ਛੱਬਾ ਭਗਵਾਨਪੁਰੀਆ ਖੇਡ ਗਰਾਊਂਡ ਦੇ ਵਿੱਚ ਗੋਰਾ ਨਸ਼ੂਰ ਸੀਰ ਆ ਮੇਰੇ ਵੀਰੋ। ਖੇਡ ਗਰਾਊਂਡ ਦੇ ਵਿੱਚ ਪਈ ਹੋਈ ਰੇਡ। ਕਹਿੰਦੇ ਅਦਰਕ ਸ਼ਹਿਦ ਜਵੈਣ ਚੰਗੇ ਹੁੰਦੇ ਤਿੰਨੇ ਅਣਗਿਣਤ ਬਿਮਾਰੀਆਂ ਨੂੰ, ਔਰ ਨਸ਼ਾ ਆਸ਼ਕੀ ਆਲਸ ਦਿੰਦਾ ਮਾਰ ਖਿਡਾਰੀਆਂ ਨੂੰ ਤੇ ਡਬਲ ਟੱਚ ਪੁਆਇੰਟ ਰੇਡਰ ਦਾ। ਕਹਿੰਦੇ ਅਦਰਕ ਸ਼ਹਿਦ ਜਵੈਣ, ਔਰ ਚੰਗੇ ਕੋਚ ਦੇ ਚੰਡੇ ਪੰਮਿਆ ਸੌਖੇ ਢਹਿੰਦੇ ਨਾ, ਸਿੰਘ ਸ਼ੇਰ ਤੇ ਬਾਜ ਕਦੇ ਕਿਸੇ ਦੀ ਗੁਲਾਮੀ ਸਹਿੰਦੇ ਨਾ। ਵਾਕਈ ਕਹਿੰਦੇ ਗੁਲਾਮੀ ਨਹੀਂ ਸਹਿੰਦੇ ਸਰਦਾਰ ਵਜ਼ੀਰ ਸਿੰਘ ਜੀ।
ਜਥੇਦਾਰ ਦੀਦਾਰ ਸਿੰਘ ਜੀ ਦੇ ਨਾਂ ਤੋਂ ਵੱਡੇ ਮਾਣ ਤੇ ਸਨਮਾਨ। ਪਿਆਰ ਪਿਆ ਇਸ ਕਮੇਟੀ ਨਾਲ ਤੇ ਕਮੇਟੀ ਦਾ ਦੇਣ ਨਹੀਂ ਦੇ ਸਕਦੇ, ਦਿਲਦਾਰ ਬੰਦੇ ਆ ਭਰਾ ਸਾਡੇ, ਸਾਰੀ ਕਮੇਟੀ ਦਾ ਧੰਨਵਾਦ। ਇਧਰਲੇ ਪਾਸੇ ਟੱਕਰ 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 ਦੇਣ ਵਾਲਿਆ, ਜੱਫਾ ਲਾਉਣਾ ਪੈਣਾ, ਸਿਰਾ ਕਰਾਉਣਾ ਪੈਣਾ। ਨੀਲੇ ਰੰਗ ਦੀ ਕਿੱਟ ਦੇ ਵਿੱਚ ਕਹਿੰਦੇ ਵਧਿਆ ਹੋਇਆ ਮੁੰਡਾ, ਔਰ ਨੀਲੇ ਰੰਗ ਦੀ ਕਿੱਟ ਵਿੱਚ ਵਧਿਆ ਹੋਇਆ ਮੁੰਡਾ। ਲੋਕ ਡੱਕੂਗਾ ਕੌਣ, ਕੌਣ ਸਿਰਾ ਕਰਾਊਗਾ? ਇੱਕ ਕੰਨੀ ਤੇ ਕਹਿੰਦੇ ਗਗਨ ਦਾ ਵੀਰ ਲੱਗਾ ਤੇ ਆ ਕਹਿ ਲਈਏ ਮਲੇਸ਼ੀਆ ਵਾਲਾ, ਇਹ ਕਹਿ ਲਈਏ ਕਿ ਪੱਟੀ ਵਾਲੇ ਬਲਜੀਤ ਦੇ ਲਈ ਇੱਕ ਤਾੜੀ ਤਾਂ ਬਣਦੀ ਆ, ਇੱਕ ਤਾੜੀ ਤਾਂ ਡੀਪੀ ਸਾਹਿਬ ਆਪ ਲਾ ਦਿਓ। ਐਨ ਕਹਿੰਦੇ ਮੁੰਡੇ ਨੇ ਤਗੜਾ ਜੱਫਾ ਲਾ ਕੇ ਬੱਲੇ। ਇਹ ਮਾਣ ਕਰਿਓ, ਕਹਿੰਦੇ ਜੇ ਤੂੰ ਸਾਡੀ ਨਾ ਹੋਈ ਤੇ ਚੱਲ ਕੋਈ ਗੱਲ ਨਹੀਂ, ਕਿਸੇ ਹੋਰ ਦੀ ਹੋਊ ਤੇ ਡਾਂਗ ਖੜਕੂ। ਅੱਜ ਕਬਜ਼ੇ ਦੀ ਪੈਲੀ ਵਾਂਗੂ ਪ੍ਰੀਤ ਕਹਿੰਦਾ ਡਾਂਗ ਕੀਤੇ ਵੀ ਕਹਿੰਦੇ ਮੁੰਡੇ ਨੇ ਬੜਾ ਮਾਣ ਖੱਟਿਆ, ਵੱਡੇ ਮਾਣ ਤੇ ਸਨਮਾਨ ਲੱਖ ਲੱਖ ਦੀਆਂ ਨਗਦ ਰਾਸ਼ੀਆਂ ਦੇ ਨਾਲ। ਪਰ ਇੱਧਰਲੇ ਵੱਡਾ ਧੰਨਵਾਦ ਕਰਾਂਗੇ ਹਣੀ ਜੁਕੇ ਤੇ ਨਾਲ ਕਹਿ ਲਈਏ ਰਾਜੂ ਜੁਕੇ, ਵੱਡਾ ਪਿਆਰ ਹੈ ਭਰਾਵਾਂ ਦਾ, ਬਹੁਤ ਬਹੁਤ ਸਤਿਕਾਰ। ਇਧਰਲੇ ਪਾਸੇ ਸੱਤਾ ਗਲਾਲੀਪੁਰੀਆ, ਗਲਾਲੀਪੁਰੀਆ ਸੱਤਾ ਤਗੜੇ ਪਣ ਦਾ ਵਾਧਾ ਕਰ ਗਿਆ ਮੇਰੇ ਵੀਰ। ਜੱਫੇ ਲੱਗ ਰਹੇ। ਉਧਰਲੇ ਪਾਸੇ ਰਮਨ ਕਲੇਰ ਕਹਿੰਦੇ ਇੰਗਲੈਂਡ ਦੇ ਵਿੱਚ ਰਹਿੰਦਾ ਤੇ ਭਰਾ ਕਹਿੰਦੇ ਮਾਝੇ ਦੇ ਵਿੱਚ ਵੀ ਖੁੱਤੀ ਪਾਈ ਫਿਰਦਾ, ਕਿਉਂਕਿ ਬੜਾ ਪਿਆਰ ਕਰਦੇ ਖਿਡਾਰੀ। ਪਰ ਇਧਰਲੇ ਪਾਸੇ ਜੋਗੇ ਵਾਲੀਆ, ਇਹ ਕਹਿੰਦੇ ਗਗਨ ਦਾ ਵੀਰ ਸੋਨਾ ਕਹਿੰਦੇ ਬਾਰ-ਬਾਰ ਟਰਾਈਆਂ ਕਰਦਾ ਤੇ ਗਗਨ ਦੀ ਖੇਡ ਨੂੰ ਕਹਿੰਦੇ ਜੱਗ ਜੱਗ ਪਿਆਰ ਕਰਦਾ ਮੇਰੇ ਵੀਰੋ, ਜਿਹਨੇ ਕਹਿੰਦੇ ਲੀਗ ਤੋਂ ਲੈ ਕੇ ਵਰਲਡ ਕੱਪ ਤੇ ਵਰਲਡ ਕੱਪ ਤੋਂ ਲੈ ਕੇ ਹਰ ਇੱਕ ਦੇਸ਼ ਦੇ ਵਿੱਚ ਵੱਡਾ ਨਾਂ ਖੱਟਿਆ ਗਗਨ ਜੋਗੇ ਵਾਲੀਆ। ਮੇਰੇ ਵੀਰੋ, ਗੱਲਾਂ ਵੱਡੀਆਂ ਹੁੰਦੀਆਂ ਐਨ ਕਹਿੰਦੇ ਵੱਡੀਆਂ ਗੱਲਾਂ ਕਰਾਉਂਦੇ ਆ। ਇਧਰਲੇ ਪਾਸੇ ਪਾਈ ਹੋਈ ਰੇਡ, ਕਹਿੰਦੇ ਪੈਸਿਆਂ ਦੇ ਨਾਲ ਨਹੀਂ ਉਹ ਕਦੇ ਲਾਈਆਂ ਜਾ ਰਹੀਆਂ, ਪਰ ਸਿੱਕੀ ਸਾਡਾ ਭਰਾ ਕਹਿੰਦਾ ਡਬਲ ਟੱਚ ਦਾ ਇਸ਼ਾਰਾ। ਕਹਿ ਲਈਏ ਕਿ ਗੁਰਦਾਸਪੁਰ ਦੇ ਵਿੱਚ ਵੀ ਤੇਰੀਆਂ ਡਿਊਟੀਆਂ ਲੱਗ ਰਹੀਆਂ ਨੌਜਵਾਨਾਂ ਸਿੱਕੀ। ਗੱਲਾਂ ਚੱਲੀਆਂ ਸੁਖਰਾਜ ਦੀਆਂ, ਭਰਾ ਸਾਡੇ ਦੀਆਂ ਗੱਲਾਂ ਚੱਲਣਗੀਆਂ ਖੇਡ ਗਰਾਊਂਡ ਦੇ ਵਿੱਚ। ਗੁਰਦਾਸਪੁਰ ਦੀ ਧਰਤੀ ਤੇ ਡਿਊਟੀਆਂ ਲੱਗਣਗੀਆਂ, ਬੱਲਪੁਰ ਦੀ ਧਰਤੀ ਤੇ। ਪਰ ਇਧਰਲੇ ਪਾਸੇ ਵੀ ਮੁੰਡੇ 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 ਸਿਰਾ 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 ਲਾ ਗਏ। ਡੀਪੀ ਸਾਹਿਬ ਇੱਕ ਨਾ ਤਾੜੀ ਲਾ ਦਿਓ। ਜੱਫੇ ਉੱਧਰ ਵੀ ਤੇ ਜੱਫੇ ਇੱਧਰ ਵੀ, ਤਕੜੇ ਜੱਫੇ ਲੱਗ ਰਹੇ ਆ। ਚੁੱਕਾ ਇਹਨਾਂ ਦਾ।
ਇਧਰਲੇ ਪਾਸੇ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਵਾਲੇ ਦੇ 21.5, ਪਰ ਅਪਕਾਰੀ ਭਾਈ ਲੱਧਾ ਜੀ ਦੇ ਪੁਆਇੰਟ ਨੇ 25। ਇੱਕ ਹੋਲਡ, ਅਜੇ ਤਾਂ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਸਕਦਾ। ਅਜੇ ਤਾਂ ਬੋਲ ਜ਼ਬਾਨ ਵਿੱਚ ਹੈ, ਕੁਝ ਵੀ ਹੋ ਸਕਦਾ। ਸੋਹਣੀ ਆਇਆ ਸਾਡਾ ਭਰਾ ਛੰਨਾ ਵਾਲਾ, ਜਿਹੜਾ ਅਪਡੇਟ ਲਿਖਦਾ ਤੇ ਵੱਖੋ ਵੱਖ ਚੈਨਲਾਂ ਤੇ ਪਾਉਂਦਾ, ਤੇ ਭਰਾ ਕਹਿ ਲਈਏ ਕਿ ਫੇਸਬੁੱਕ ਤੇ ਵੀ ਮੱਲਾਂ ਮਾਰ ਰਿਹਾ, ਤੇ ਜਰੂਰ ਸਪੋਰਟ ਕਰਿਓ ਭਰਾ ਦੀ। ਬਹੁਤ ਬਹੁਤ ਧੰਨਵਾਦ। ਹਾਂਜੀ ਵੀਰ ਜੀ, ਜਿਨ੍ਹਾਂ ਦੇ ਨਾਂ ਤੇ ਵੱਡੇ ਮੇਲੇ ਲੱਗੇ, ਵੱਡਾ ਸਤਿਕਾਰ ਕਰਾਂਗੇ, ਵੱਡਾ ਧੰਨਵਾਦ ਕਰਾਂਗੇ। ਇੱਕ ਹੋਰ ਇੱਥੇ ਤੁਰਿਆ ਫਿਰਦਾ, ਕੋਈ ਗੱਲ ਨਹੀਂ, ਆਪੇ ਐਵੇਂ ਚਵਾਲ ਕਿੱਥੇ ਆ ਵੀ ਆ ਜਾ ਐਮੀ ਚਵਾਲ, ਜਿੱਥੇ ਜਗ੍ਹਾ ਆਵਾਜ਼ ਨੂੰ ਸੁਣਦਾ ਆ ਜਾ ਇੱਥੇ। ਨਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਾਂਗੇ, ਸਤਿਕਾਰ ਕਰਾਂਗੇ। ਇਧਰਲੇ ਪਾਸੇ ਪਈ ਹੋਈ ਰੇਡ ਆ ਮੇਰੇ ਵੀਰੋ, ਕਹਿੰਦੇ ਲੱਖ ਦਲਦਲ ਹੋ तो पैर जमाए रखना, हाथ खाली ही सही मगर उठाए रखना, कौन कहता नहीं बर्फ बनने तक ਹੌਸਲੇ ਬੜਾਈ ਰੱਖਣਾ। ਇਧਰ ਵੀ ਆ ਗਏ, ਇਹਨਾਂ ਦਾ ਵੀ ਕਰੋ ਜ਼ਰੂਰ ਮਾਨ ਤੇ ਸਨਮਾਨ। ਇਹ ਵੀ ਬੜੇ ਦੁਖਿਆਰੇ ਨੇ। ਜਦੋਂ ਮਾਨ ਸਨਮਾਨ ਕਰੀਏ ਨਾ ਸਰਦਾਰ ਵਜ਼ੀਰ ਸਿਆਂ, ਉਦੋਂ ਫਿਰ ਹੌਲੀ ਹੌਲੀ ਸਾਰੇ ਸਾਰੇ ਪਤੰਦਰ ਨਿਕਲਦੇ ਆ ਮੇਰੇ ਵੀਰੋ। ਉਦੋਂ ਹੌਲੀ ਹੌਲੀ ਕਹਿੰਦੇ ਪੱਥਰ ਚੱਟ ਕੇ ਮੁੜੇ ਆ। ਲੈ ਵੀ ਮਲੇਸ਼ੀਆ ਵਾਲਿਆ, ਤੇਰਾ ਇੱਕੋ ਹੀ ਜੱਫਾ ਕਮੇਟੀ ਵੱਲੋਂ 500 ਦਾ ਬਲਜੀਤ ਸਿਆਂ। ਖਹਿੰਦੇ ਨਹੀਂ ਹੁੰਦੇ ਉਹ ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ। ਉਹ ਮਿੰਟ ਲਾਈ ਐ ਚੱਕਰ ਘਮਾਉਣ ਨੂੰ, ਜੱਟ ਫੇਰ ਆ ਤਿਆਰ ਉਹ ਖੁੱਤੀ ਪਾਉਣ ਨੂੰ, ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ। ਲੋ ਇਧਰਲੇ ਪਾਸੇ ਖੁੱਤੀ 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 ਪੈ ਗਈ ਪੈ ਗਈ ਪੈ ਗਈ, ਮਾਰ ਝੋਕਾ ਨੌਜਵਾਨਾਂ। ਆਓ ਗਿਆ ਬੜਿੰਗੜੀ ਵਾਲਾ, ਆਓ ਗਿਆ ਕਰਾ ਪ੍ਰੀਤ ਸਾਡਾ ਭਰਾ ਗੋਪੀ ਸਭਰਾਵਾਂ ਵਾਲਾ, ਤੇ ਇਹ ਵੀ ਪ੍ਰੀਤ ਦਾ ਚੇਲਾ ਨਿੱਕਾ ਫਿੱਟੂ। ਵਾਕਈ ਪ੍ਰੀਤ ਸਿਆ ਇਹਦੀ ਦਿੱਖ ਫਿੱਟੂ ਵਰਗੀ ਵੀ ਆ ਤੇ ਪਿੱਛੋਂ ਅੰਬੇ ਦਾ ਵੀ ਭੁਲੇਖਾ ਪਾਉਂਦਾ। ਪ੍ਰੀਤ ਨੇ ਕਹਿੰਦੇ ਅਨੇਕਾਂ ਚੇਲੇ ਪਾਲਣੇ ਤੇ ਅਨੇਕਾਂ ਖਿਡਾਰੀ ਤਿਆਰ ਕਰਦੇ ਨੇ ਪ੍ਰੀਤ ਨੇ, ਕਿਉਂਕਿ ਪ੍ਰੀਤ ਇੱਕ ਸੱਚਾ ਸੁੱਚਾ ਇਨਸਾਨ ਆ ਵਾ ਖੇਡ ਕਬੱਡੀ ਦਾ ਵੱਡਾ ਸੇਵਾਦਾਰ। ਜਿੱਦਾਂ ਕਹਿ ਲਈਏ ਕਿ ਡੀਪੀ ਸਾਹਿਬ ਨੇ ਪੱਠੇ ਤਿਆਰ ਕੀਤੇ ਹੋਏ ਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ। ਕੁਲਬੀਰ ਸਿੰਘ ਜੀ ਡੀਪੀ ਸਾਹਿਬ ਆਏ ਹੋਏ ਨੇ, ਵੱਡਾ ਧੰਨਵਾਦ। ਕਬੂਤਰ ਸਾਡਾ ਭਰਾ, ਚਮਕੌਰ ਸਾਡਾ ਭਰਾ, ਹੈਪੀ ਚਮਕੌਰ ਸਿਆ, ਤੂੰ ਜਿੱਦਾਂ ਮਰਜ਼ੀ ਕਰੀ ਜਾ, ਪਰ ਭਰਾਵਾ ਕਰਨਾ ਕਿਉਂ ਕਬੂਤਰਾ ਸਾਡਾ ਸੁਖਰਾਜ ਭਰਾ ਸਾਡਾ, ਸਿੱਕੀ ਭਰਾ ਸਾਡਾ। ਪਰ ਇੱਧਰਲੇ ਪਾਸੇ ਜੋਬਣਾ, ਉਹ 500, ਉਹ 500 ਦਾ, 500 ਦਾ ਜੱਫਾ ਕਮੇਟੀ ਵੱਲੋਂ 500 ਦਾ। ਇਹ ਹੁਣ ਨਹੀਂ ਫੁੱਲਿਆ, ਹੁਣ ਨਹੀਂ, ਹੁਣ ਤਾਂ ਜਾਨ ਕਰਿੱਕੇ ਵਿੱਚ ਇਹ ਉਹ ਲੱਗ ਗਿਆ ਜੱਫਾ।
ਤੇ ਤੁਸੀਂ ਇਹਦਾ ਵੀ ਮਾਨ ਸਨਮਾਨ ਕਰਨਾ, ਬੜਾ ਧੰਨਵਾਦ ਤੁਹਾਡਾ, ਇਹਦਾ ਵੀ ਜ਼ਰੂਰ ਕਰਿਓ ਵਜ਼ੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਸਤਿਕਾਰ। ਇਧਰਲੇ ਪਾਸੇ ਐਨ ਚੈਨ ਘੁੰਮਣ ਡਈ ਆ, ਜਿੱਦਾਂ ਕਹਿੰਦੇ ਰੇਲ ਗੱਡੀ ਘੁੰਮਦੀ ਆ, ਜਿੱਦਾਂ ਕਹਿੰਦੇ ਰੇਲ ਗੱਡੀ ਘੁੰਮਦੀ। ਪ੍ਰੀਤ ਪ੍ਰੀਤ, ਪਰ ਇਧਰਲੇ ਪਾਸੇ ਯਾਦਾ ਇੱਕ ਆ ਜਾਦਾ, ਇੱਕ ਸੁਰਖਪੁਰੀਆ ਭਰਾ ਵੀ ਜਾਦਾ ਪ੍ਰੀਤ ਸਿਆ, ਇਹ ਵੀ ਘੱਟ ਨਹੀਂ ਸੁਰਖਪੁਰੀਆ ਵਾਂਗੂ ਉਹ ਸਿਰਾ ਲਾਈ ਜਾਂਦਾ, ਉਹ ਕਿਹੜਾ ਤਾੜੀ ਲਾ ਲਓ। ਇਹ ਵੀ ਪ੍ਰੀਤ ਦਾ ਚੇਲਾ। ਪ੍ਰੀਤ ਮੁਬਾਰਕ, ਜਿੰਨੇ ਵੀ ਚੇਲੇ ਖੜੇ ਕੀਤੇ ਸਾਰੇ ਸਿਰੇ ਦੇ ਖੜੇ ਕੀਤੇ, ਜਿੰਨੇ ਵੀ ਚੇਲੇ ਖੜੇ ਕੀਤੇ ਸਾਰੇ ਸਿਰੇ ਦੇ ਖੜੇ ਕੀਤੇ। ਹਾਂਜੀ ਭਾਜੀ, ਮੰਗੀ ਦੇ 500 ਰੁਪਏ ਦੇ ਦਿਓ। ਇੱਕ 500 ਬਲਜੀਤ ਦਾ ਰਹਿ ਗਿਆ। ਬਲਜੀਤ ਸਿਆ ਲਾ ਤੂੰ ਵੀ ਜੱਫਾ। ਇਹ ਆ ਦਇਆ ਸਾਗਰਿਆ। ਉਹ ਦਸਤੂਰ ਹੋ ਗਿਆ ਲੋਕਾਂ ਦਾ, ਕਦੇ ਖੂਨ ਚੂਸਣਾ ਕੰਮ ਹੁੰਦਾ ਸੀ ਜੋਕਾਂ ਦਾ। ਤੂੰ ਬਚ ਕੇ ਰਿਹਾ ਕਰ, ਉਹ ਲੋਕੀ ਨਾ ਚੰਗੇ ਨੇ, ਦਾਤਰੀ ਦੇ ਇੱਕ ਪਾਸੇ ਤੇ ਦੁਨੀਆ ਦੇ ਦੋ ਪਾਸੇ ਦੰਦੇ ਨੇ। ਪਰ ਇਧਰਲੇ ਪਾਸੇ ਛੱਬਾ ਭਗਵਾਨਪੁਰੀਆ ਤੇ ਦੂਜੇ ਪਾਸੇ ਉਹ ਟੱਕਰ, ਉਹ ਟੱਕਰ ਤੇ ਪੁਆਇੰਟ ਭਗਵਾਨਪੁਰੀ। ਗੁਰਪ੍ਰੀਤ ਸਾਡਾ ਭਰਾ ਜਰਮਨੀ, ਕਹਿ ਦਈਏ ਕਿ ਕਬੱਡੀ ਦੇ ਦੀਵਾਨੇ, ਕਬੱਡੀ ਨੂੰ ਪਿਆਰ ਕਰਦੇ ਤੇ ਵੱਡੇ ਖਿਡਾਰੀਆਂ ਦਾ ਮਾਣ ਤੇ ਸਨਮਾਨ ਵੀ ਕਰਦੇ। ਵੱਡਾ ਧੰਨਵਾਦ ਸਾਡਾ ਵਤਨ ਇਟਲੀ ਤੇ ਗੋਪੀ ਸਾਡਾ ਭਰਾ ਜਰਮਨੀ ਲਾਈਵ ਜੁੜੇ ਹੋਏ ਨੇ, ਵੱਡਾ ਧੰਨਵਾਦ। ਇਧਰਲੇ ਪਾਸੇ ਅੰਮ੍ਰਿਤ ਪੱਟੀ ਸ਼ਹਿਰ ਦੀਆਂ ਗੱਲਾਂ ਹੁੰਦੀਆਂ, ਕਿਉਂਕਿ ਪ੍ਰਬੰਧਕ ਕਮੇਟੀ ਨੇ ਵੱਡਾ ਪ੍ਰਬੰਧ ਕੀਤਾ, ਵੱਡਾ ਮੁੰਡੇ ਪਿੰਡ ਦਾ ਭਰਾ ਫਰਾਟੇ ਨੇ ਘਲਾਇਆ, ਬਹੁਤ ਬਹੁਤ ਵੱਡਾ ਧੰਨਵਾਦ ਫਰਾਟਾ ਸਾਡਾ ਵੀਰ ਫਰਾਟੇ ਨੇ, ਬਹੁਤ ਬਹੁਤ ਧੰਨਵਾਦ ਭਰਾ ਸਾਡੇ ਦਾ, ਵੱਡੇ ਸਤਿਕਾਰ ਫਰਾਟਿਆ ਜਿਉਂਦਾ। ਲਓ ਇੱਧਰ ਆਓ ਗਿਆ, ਵੱਡੇ ਮਾਣ ਤੇ ਸਨਮਾਨ, ਵੱਡਾ ਧੰਨਵਾਦ ਕਰਾਂਗੇ। ਆ ਟੱਕਰ ਸਿਰਾ ਲਾਈ ਜਾਂਦੇ ਮੇਰੇ ਵੀਰੋ, ਮੁੰਡੇ ਕਹਿੰਦੇ ਸਿਰਾ ਕਰਾਈ ਜਾਂਦੇ। ਕੋਈ ਗੱਲ ਨਹੀਂ। ਲਓ ਬੁਲਟ ਬੁਲਟ ਬੁਲਟ, ਕਹਿੰਦੇ ਬੁਲਟ ਬੁਲਟ, ਪਰ ਆ ਛੱਬਾ ਛੱਬਾ ਕੂੰਡੀਆਂ ਦੀਆਂ। ਅੱਜ ਜਿਨ੍ਹਾਂ ਨੇ ਬੂਰੀਆਂ ਚੁੰਗੀਆਂ ਉਹੀ ਕਬੱਡੀਆਂ ਖੇਡਣ ਦੇ ਵਜ਼ੀਰ ਸਿਆ ਗੱਲਾਂ ਵੱਡੀਆਂ ਕਰਾਉਣ ਡਿਆ, ਗੱਲਾਂ ਵੱਡੀਆਂ ਕਹਿੰਦੇ ਇੱਧਰ ਇੱਧਰ ਫੇਰ ਇੱਧਰ ਫੇਰ ਇੱਧਰ ਫੇਰ ਕੌਣ? ਇਹ ਮੇਰੇ ਖਿਆਲ ਮਜੀਠੀਆ, ਉਹ ਸਿਰਾ ਲਾ ਗਿਆ, ਸਿਰਾ ਕਰਾ, ਉਹ ਤਾੜੀ ਤਾਂ ਬਣਦੀ ਆ। ਮੇਰੀ ਵੀ ਮਾਂ, ਇਹ ਮੇਰੀ ਵੀ ਮਾਂ, ਤੇ ਮਾਂ ਦੇ ਪੈਰੀਂ ਹੱਥ ਲਾ ਕੇ ਜਦੋਂ ਘਰੋਂ ਤੁਰਦਾ ਮਜੀਠੀਆ ਤੇ ਫਿਰ ਬੜਾ ਸਤਿਕਾਰ ਮਿਲਦਾ ਵਾ ਖੇਡ ਗਰਾਊਂਡਾਂ ਦੇ ਵਿੱਚ। ਪ੍ਰੀਤ ਦਾ ਚੇਲਾ, ਗੱਲਾਂ ਵੱਡੀਆਂ, ਪਰ ਉਧਰ ਜੇ ਤੂੰ ਕੱਢੀ ਭਾਈਆਂ ਦੀ ਗਾਲ, ਮੈਂ ਸੱਸ ਗੋਡਿਆਂ ਥੱਲੇ ਕਰ ਲਈ। ਇਧਰਲੇ ਪਾਸੇ ਫੇਰ ਕਬੱਡੀ ਪੈ ਗਈ, ਉਹਨਾਂ ਨੇ ਢਾਡਾ ਢਾਇਆ ਸੁੱਕਾ ਨਾ ਜਾਵੇ, ਸੱਤਾ ਗਲਾਲੀਪੁਰੀਆ ਕਹਿੰਦੇ ਕਾਲੇ ਪਾਣੀਆਂ ਮੋੜ ਨੂੰ, ਉਹ ਖੱਤ ਕਿਸਨੇ ਪਾਇਆ, ਬਦਲਾ ਲੈ ਲਈ ਜੋੜਿਆ ਜੇ ਮਾਂ ਦਾ ਜਾਇਆ, ਉਹ ਬਦਲਾ ਲੈ ਲਈ ਜੋੜਿਆ ਜੇ ਮਾਂ ਦਾ ਜਾਇਆ। ਪਰ ਦੇਖਾਂਗੇ ਕਹਿੰਦੇ ਛੱਬਾ ਐਨ ਕਹਿੰਦੇ ਭਗਵਾਨਪੁਰੀਆ ਵੱਧ ਗਿਆ ਮੇਰੇ ਵੀਰੋ। ਕਹਿੰਦੇ ਜੇ ਤੇਰੇ ਪੱਲੇ ਹੋਈ ਕਰਤੂਤ ਬੱਲਿਆ, ਆਪੇ ਤੈਨੂੰ ਵੱਜਣੇ ਸਲੂਟ ਬੱਲਿਆ। ਉਹ ਜੁਰਤਾਂ ਦੇ ਨਾਲ ਨਾਮ ਕਰਨਾ ਪੈਂਦਾ ਹਿੱਟ ਬੱਲਿਆ, ਚੱਕੀ ਦੇ ਨਹੀਂ ਹੁੰਦੇ ਕਹਿੰਦੇ ਬੂਟ ਬੱਲਿਆ। ਬਿਨਾਂ ਕੋਸ਼ਿਸ਼ ਕੀਤੇ ਮੈਥੋਂ ਗੱਲ ਨਹੀਂ ਬਣਨੀ, ਗੱਲ ਆ ਨਹੀਂ ਕਰੀਦੀ ਦੇਊ ਵਾਲਿਆ। ਲੋਕੀ ਤੇ ਬਹੁਤ ਕੁਝ ਕਹਿੰਦੇ। ਸੈਮ ਉਹ ਮੈਂ ਚੜ ਗਿਆ ਨੌਜਵਾਨਾਂ, ਗੱਲ ਕੋਈ ਨਹੀਂ, ਮੈਚ ਫਸ ਗਿਆ, ਇਸ ਕਰਕੇ ਕਈ ਵਾਧੇ ਘਾਟੇ ਹੋ ਜਾਂਦੇ, ਕੋਈ ਗੱਲ ਨੌਜਵਾਨਾਂ ਘਬਰਾਈ ਨਾ, ਮੈਚ ਫਸ ਗਿਆ। ਮੇਰੇ ਖਿਆਲ 2-3 ਪੁਆਇੰਟਾਂ ਦਾ ਫਰਕ ਆ, ਕੋਈ ਚੱਕਰ ਨਹੀਂ। ਗੱਲ ਕੀਤੀ ਸੀ ਪਰ ਰੇਡਰ ਬਾਹਲਾ ਹੀ ਸਪੀਡੀ ਆ, ਆਹ ਧੰਨ ਧੰਨ ਕਰਾ ਗਿਆ, ਆਹ ਬੱਲੇ ਬੱਲੇ ਕਰਾ ਗਿਆ, ਕਹਿੰਦੇ ਸਿਰਾ ਲਾ ਗਿਆ, ਆਹ ਬੱਲੇ ਬੱਲੇ ਕਰਾ ਗਿਆ। ਇਧਰਲੇ ਪਾਸੇ ਪੱਟੀ ਸ਼ਹਿਰ ਦੀਆਂ ਗੱਲਾਂ ਹੁੰਦੀਆਂ, ਕਦੇ ਦੁਨੀ ਚੰਦ ਨੂੰ ਲੋਕੀ ਗਾਲਾਂ ਕੱਢਦੇ ਆ ਤੇ ਬੀਬੀ ਰਜਨੀ ਨੂੰ ਕਹਿ ਲਈਏ ਕਿ ਬੜਾ ਪਿਆਰ ਸਤਿਕਾਰ ਮਿਲਦਾ, ਵੱਡਾ ਪਿਆਰ ਸਤਿਕਾਰ ਪੱਟੀ ਸ਼ਹਿਰ ਵਾਲਾ ਮੇਰੇ ਵੀਰੋ। ਉਧਰਲੇ ਪਾਸੇ ਟੱਕਰ ਭੇਜੇ ਨਾਲ ਭੇਜਿਆ ਓ ਵੀ ਹੋਣਗੀਆਂ। ਤੇ ਨਿੱਕਿਆਂ ਨਿੱਕਿਆਂ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਕਹਿੰਦੇ ਜਿਮਨਾਸਟਿਕ ਦੇ ਵਿੱਚ ਵੱਡੀਆਂ ਮੱਲਾਂ ਮਾਰ ਰਿਹਾ ਤੇ ਕੁਝ ਹੀ ਦਿਨਾਂ ਦੇ ਵਿੱਚ ਕਹਿੰਦੇ ਜਿਮਨਾਸਟਿਕ ਦੀ ਗੇਮ ਸਿੱਖ ਕੇ ਕਹਿੰਦੇ ਉਹ ਫਿਰ ਗਰਾਊਂਡਾਂ ਦੇ ਵਿੱਚ ਆ ਰਿਹਾ। ਉਹ ਬੱਚਾ ਤੁਹਾਨੂੰ ਉਦੋਂ ਹੀ ਦੱਸਾਂਗੇ ਜਦੋਂ ਬੱਚਾ ਆਵੇਗਾ, ਗੱਲਾਂ ਚੱਲਣਗੀਆਂ ਜਿਮਨਾਸਟਿਕ ਦੀਆਂ। ਪਰ ਇੱਧਰਲੇ ਪਾਸੇ ਖੇਡ ਗਰਾਊਂਡ ਦੇ ਵਿੱਚ ਆ ਛੋਟਾ ਅੰਬਾ ਨਿੱਕਾ ਫਿੱਡੂ, ਇਹ ਪ੍ਰੀਤ ਦਾ ਚੇਲਾ, ਉਹ ਲੁੱਟ ਲਿਆ ਮੇਲਾ। ਇਹਨੂੰ ਗੋਪੀ ਕਹਿੰਦੇ ਆ ਪਿਆਰ ਨਾਲ ਪ੍ਰੀਤ ਸਿਆ, ਇਹਨੂੰ ਗੋਪੀ ਕਹਿੰਦੇ। ਪਰ ਇੱਧਰਲੇ ਪਾਸੇ ਕਾਲੀ ਗਾਨੀ ਧੌਣ ਤੇ ਕਹਿੰਦੇ ਜਦੋਂ ਕਾਲੀ ਗਾਨੀ ਖਰੀਦੀ ਸੰਗਰੂਰ ਤੋਂ, ਆਹ ਘੋਲੀਆ ਅਮਰਜੀਤ ਵੀਰਾਂ ਦੇਰਾ ਦੂਰ ਤੋਂ। ਪਰ ਇੱਧਰਲੇ ਪਾਸੇ ਫੇਰ ਉਹ ਪ੍ਰੀਤ ਇਹਨੂੰ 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 ਕੀ ਸੰਘਾਤਾ ਮਜੀਠੀਏ ਨੂੰ। ਮਜੀਠੀਆ ਤੇ ਚੰਬੜ ਮਾਰਦਾ ਪ੍ਰੀਤ, ਮਜੀਠੀਆ ਤੇ ਚੰਬੜ ਮਾਰਦਾ ਪੂਰੀ। ਕੋਈ ਚਮੱਲਾਂ ਨੂੰ ਫੜਨ ਦੇ ਕੋਈ ਚੱਕਰ ਨਹੀਂ। ਇਹ ਆ ਨਿੱਕਾ ਪ੍ਰੀਤ ਕਹਾਂਗੇ, ਪ੍ਰੀਤ ਦਾ ਚੇਲਾ। ਕਹਿੰਦਾ ਮੈਂ ਚੇਲਾ ਨਹੀਂ ਪ੍ਰੀਤ ਦਾ, ਮੈਂ ਛੋਟਾ ਵੀਰ ਆ ਪ੍ਰੀਤ ਦਾ। ਲੈ ਵੀ ਵਾਕਿਆ ਪ੍ਰੀਤ ਸਿੰਘ ਗੱਲਾਂ ਹੁੰਦੀਆਂ। ਪਰ ਇੱਧਰਲੇ ਪਾਸੇ ਦੁਬਲੀ ਵਾਲਿਆ ਅੱਜ ਸਿਰਾ ਸਿਰਾ ਲਾਉਣਾ ਪੈਣਾ, ਪਰ ਦੁਬਲੀ ਵਾਲੇ ਦੇ ਜਿੱਤੇ ਹੱਥ ਪੈ ਜਾਂਦੇ ਕਿ ਹੁੰਦਲ ਦੀ ਧਰਤੀ। ਲੈ ਵੀ ਮਨੀਮ ਸਾਹਿਬ ਅੱਜ ਸਿਰਾ ਲੱਗਾ ਪਿਆ, ਟੀਮਾਂ ਚੋਟੀ ਦੀਆਂ, ਚੋਟੀ ਦਾ ਪ੍ਰਦਰਸ਼ਨ। ਉਧਰਲੇ ਪਾਸੇ ਵੱਡਾ ਧੰਨਵਾਦ ਕਰਾਂਗੇ ਸਾਰੀ ਪ੍ਰਬੰਧਕ ਕਮੇਟੀ ਦਾ, ਗਹਿੜ ਗੜਵਾ ਧੰਨਵਾਦ ਕਰਾਂਗੇ, ਆਹ ਗਹਿੜ ਗੜਵਾ ਧੰਨਵਾਦ ਕਰਾਂਗੇ। ਪਰ ਇੱਧਰਲੇ ਪਾਸੇ ਪੁਆਇੰਟ ਰੇਡਰ ਦਾ, ਇੱਕ ਪਾਸੇ ਮਾਝੇ ਦਾ ਮਝੈਲ, ਦੂਜੇ ਪਾਸੇ ਕਹਿੰਦੇ ਮਾਲਵੇ ਦਾ ਬੱਬਰ ਸ਼ੇਰ ਡੀਪੀ ਸਾਹਿਬ। ਪਰ ਇੱਧਰਲੇ ਪਾਸੇ ਦਾਏ ਕੰਮ ਨਹੀਂ ਫੇਕ, ਉਹ ਮਾਰ ਮਾਰ ਧੌਲਾ ਭੈੜੇ ਸੁਖਰਾਜ ਸਿਆ ਕੱਢ ਦਿੰਦੇ ਸੇਕ, ਮਾਰ ਮਾਰ ਧੌਲਾ ਭੈੜੇ ਕੱਢ ਦਿੰਦੇ ਸੇਕ। ਲੋ ਇੱਧਰਲੇ ਪਾਸੇ ਸੱਤਾ ਗਲਾਲੀਪੁਰੀਆ ਤੇ ਦੂਜੇ ਪਾਸੇ ਮਜੀਠੀਆ, ਇਹ ਨਹੀਂ ਹੱਥ ਆਉਣਾ।
ਮਜੀਠੀਆ ਇਹ ਵੀ ਹੱਥ ਹੋਣਾ ਵੱਡਾ ਤਜਰਬਾ ਮੈਂ ਖੇਡ ਕਬੱਡੀ ਦਾ ਮੇਰੇ ਵੀਰੋ। ਲੋ ਇਧਰਲੇ ਪਾਸੇ ਪਈ ਹੋਈ ਰੇਡ ਆ ਮੇਰੇ ਵੀਰੋ। ਖੇਡ ਗਰਾਊਂਡ ਦੇ ਵਿੱਚ ਕਹਿੰਦੇ ਤਾਕਤਵਰ ਦੀਆਂ ਖੇਡਾਂ ਹੁੰਦੀਆਂ। ਦੋ ਸਰਦਾਰ, ਇੱਕ ਪਾਸੇ ਜੋਗੇ ਵਾਲੀ ਦਾ ਵੀਰ ਤੇ ਦੂਜਾ ਮੁੰਡਾ ਕਹਿੰਦੇ ਸਿਰਾ ਲਾ ਜਾਂਦਾ, ਮੁੰਡਾ ਕਹਿੰਦੇ ਬੱਲੇ ਬੱਲੇ ਕਰਾ ਜਾਂਦਾ। ਰੂਪਾ ਜੋਗੇ ਵਾਲੀਆ, ਜੋਗੇ ਵਾਲੀਆ ਡੀਪੀ ਬਾਹਲਾ ਹੀ ਬਾਹਲਾ ਪਿਆਰ ਕਰਦਾ। ਕਹਿੰਦੇ ਘੜੀਆਂ ਟਾਈਮ ਦੱਸਦੀਆਂ, ਹਾਸੇ ਨਹੀਂ ਜੋਗੇ ਵਾਲੀਆ। ਬੇਗੀਆਂ ਥੱਲੇ ਬਾਦਸ਼ਾਹ ਲੱਗਦੇ ਆ, ਨਹੀਂ ਬੇਗੀਆਂ ਥੱਲੇ ਗੋਲੇ ਲੱਗਦੇ, ਬਾਦਸ਼ਾਹ ਨਹੀਂ। ਗੱਲਾਂ ਚੱਲਦੀਆਂ ਵਾ ਖੇਡ ਕਬੱਡੀ ਦੀਆਂ। ਇਧਰਲੇ ਪਾਸੇ ਪਾਈ ਹੋਈ ਰੇਡ। ਲਓ ਇੱਧਰ ਆਹ ਬਲਜੀਤ ਨੇ ਵੀ ਠੋਕ ਦਿੱਤਾ, ਕਿਹੜਾ ਤਾੜੀ ਲਾ ਦਿਓ। ਕਹਿੰਦੇ ਘੜੀਆਂ ਟਾਈਮ ਦੱਸਦੀਆਂ, ਹਾਸੇ ਨਹੀਂ। ਇਹ ਪੁਆਇੰਟ ਤੇ ਰੇਡ ਜ਼ਰੂਰ ਪਾ ਦਈਏ। ਤੁਹਾਡਾ ਧੰਨਵਾਦ। ਖੇਡ ਗਰਾਊਂਡ ਦੇ ਵਿੱਚ ਫਿਰ ਇਧਰਲੇ ਪਾਸੇ ਕੀ ਬਣ ਗਿਆ? ਕਹਿੰਦੇ ਦਿੱਲੀ ਤੋਂ ਬਣ ਗਿਆ ਲੋਕ ਨੇ। ਇੱਕ ਮੰਗੀ ਤੇ ਲੱਗੇ ਸੀ, ਇੱਕ ਬਲਜੀਤ ਤੇ ਲੱਗੇ ਸੀ ਮੇਰੇ ਖਿਆਲ 500 ਰੁਪਿਆ। ਜੇ ਲੱਗ ਗਿਆ ਤਾਂ ਜ਼ਰੂਰ ਦੇ ਦਿਓ, ਕਿਉਂਕਿ ਤੁਹਾਡਾ ਧੰਨਵਾਦ ਕਮੇਟੀ ਵਾਲਿਓ। ਪਰ ਇਧਰਲੇ ਪਾਸੇ ਦਇਆ ਟੱਕਰ ਬਰੋਬਰ ਦੀ, ਟੱਕਰ ਬਰੋਬਰ ਦੀ, ਦਇਆ ਲੱਗ ਪਿਆ। ਲੈ ਵੀ ਪੱਟੀ ਵਾਲੇ ਬਲਜੀਤ ਦਾ 500 ਰੁਪਇਆ। ਡੀਪੀ ਸਾਹਿਬ ਆ ਆਪਣਾ ਪੁੱਛਦਾ ਕਰੋ। ਡੀਪੀ ਸਾਹਿਬ ਪੱਟੀ ਵਾਲੇ ਬਲਜੀਤ ਦਾ ਆ ਸੈਮ ਫੜੀ ਆ 500 ਰੁਪਇਆ ਪੱਟੀ ਵਾਲੇ ਬਲਜੀਤ ਲਿਆ। ਬਹੁਤ ਬਹੁਤ ਧੰਨਵਾਦ ਕਰਾਂਗੇ, ਸਤਿਕਾਰ ਕਰਾਂਗੇ, ਔਰ ਸਤਿਕਾਰ ਕਰਾਂਗੇ। ਵੱਡਾ ਧੰਨਵਾਦ, ਵੱਡੇ ਮਾਣ ਤੇ ਸਮਾਂ ਸਰਦਾਰ ਕਾਲੂ ਸਿੰਘ ਸਰਪੰਚ ਸਾਹਿਬ। ਸਰਪੰਚ ਸਾਹਿਬ ਪੈਸੇ ਦੇਣੇ ਹੋਣ ਕਿਸੇ ਨੂੰ ਤੇ ਪਾਥੀ ਤੋਂ ਵੱਡਾ ਦਿਲ ਚਾਹੀਦਾ ਨੌਜਵਾਨਾਂ, ਪਾਥੀ ਤੋਂ ਵੱਡਾ। ਪਰ ਇਧਰਲੇ ਪਾਸੇ ਆਉ ਗਿਆ ਅੰਮ੍ਰਿਤ। ਪਈ ਹੋਈ ਰੇਡ ਖੇਡ ਗਰਾਊਂਡ ਦੇ ਵਿੱਚ। ਐਨ ਕਹਿ ਲਈਏ ਕਿ ਜਾਫੀ ਚਾਰ ਚਾਰ ਜਾਫੀ ਤੇ ਪ੍ਰੀਤ ਸਿੰਘ ਜੱਫਾ ਲਾ ਦੇ ਤੇ ਕਮੇਟੀ ਕਹਿੰਦੀ ਸਵਾਦ ਆ ਜਾਊਗਾ, ਉਹ ਸਵਾਦ ਆ ਜਾਊਗਾ। ਪਰ ਪ੍ਰੀਤ ਕਹਿੰਦਾ ਮੈਨੂੰ ਲੋੜ ਨਹੀਂ ਜੱਫਾ ਲਾਉਣ ਦੀ, ਉਹ ਮੈਂ ਆਹ ਕਾਹਦੇ ਲਈ ਰੱਖਿਆ, ਉਹ ਮੈਂ ਆਹ ਕਾਹਦੇ ਲਈ ਰੱਖਿਆ। ਪ੍ਰੀਤ ਕਹਿੰਦਾ ਉਹ ਮੈਂ ਆਹ ਕਾਹਦੇ ਲਈ ਰੱਖਿਆ ਮਜੀਠੀਆ। ਪ੍ਰੀਤ ਕਹਿੰਦਾ ਮਜੀਠੀਆ ਕਾਹਦੇ ਲਈ ਰੱਖਿਆ। ਪੁਆਇੰਟ ਭਗਵਾਨਪੁਰੀ। ਕੋਈ ਗੱਲ ਨਹੀਂ ਦੋਵੇਂ ਦੂਜਾ ਕੋਈ ਗੱਲ ਨਹੀਂ, ਡਿੱਗਦੀ ਢਹਿੰਦੀ ਜਵਾਨੀ ਪ੍ਰੀਤ ਪੇਕੇ ਪਿੰਡ ਪੁੱਜੀ ਨੌਜਵਾਨਾਂ। ਸਤਿਕਾਰ ਕਰਾਂਗੇ। ਸਿੱਕੀ ਸਾਡਾ ਵੀਰ, ਸੁਖਰਾਜ ਸਾਡਾ ਭਰਾ, ਚਮਕੌਰ ਸਾਡਾ ਵੀਰ ਤੇ ਸੋਨੀ ਛੰਨਾ ਵਾਲਾ ਭਰਾ ਸਾਡਾ ਅੱਜ ਦੀ ਅਪਡੇਟ ਲਿਖੇਗਾ। ਬਹੁਤ ਬਹੁਤ ਧੰਨਵਾਦ। ਪੁਆਇੰਟ ਦੱਸਦੀ ਹੈ ਨੌਜਵਾਨਾਂ। ਇਧਰਲੇ ਪਾਸੇ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਦੇ ਪੁਆਇੰਟ ਨੇ 42 ਤੇ 44।
ਪਰ ਉਪਕਾਰੀ ਭਾਈ ਲੱਧਾ ਜੀ। ਪ੍ਰੀਤ ਦੀ ਟੀਮ ਦੇ ਪੁਆਇੰਟ ਨੇ 40। ਇਹਦੇ ਚ ਪ੍ਰੀਤ ਦੀ ਟੀਮ ਜਿੱਤ ਗਈ ਆ। ਪ੍ਰੀਤ ਸਾਹਿਬ, ਤੈਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਤੇਰਾ ਨੌਜਵਾਨਾਂ। ਥੋੜਾ ਹੀ ਫਰਕ ਪਿਆ 2 ਕੁ ਪੁਆਇੰਟਾਂ ਦਾ, ਕੋਈ ਚੱਕਰ ਨਹੀਂ। ਜਿੱਤ ਹਾਰ ਤਾਂ ਬਣੀ ਆ ਤੇ ਜਿੱਤ ਹਾਰ, ਕਿਉਂਕਿ ਜਦੋਂ ਦੋ ਭਲਵਾਨ ਘੁਲਦੇ ਆ ਤੇ ਫਿਰ ਇੱਕ ਢਹਿੰਦਾ, ਕਿਉਂਕਿ ਇਹਦੇ ਵਿੱਚ ਪ੍ਰੀਤ ਦੀ ਟੀਮ ਜਿੱਤ ਗਈ। ਬਹੁਤ ਬਹੁਤ ਧੰਨਵਾਦ ਕਰਾਂਗੇ। ਲਾਈਵ 24 ਵਾਲੇ ਦਾ ਬਹੁਤ ਬਹੁਤ ਧੰਨਵਾਦ, ਸਤਿਕਾਰ। ਸੋਨੀ ਛੰਨਾ ਵਾਲਾ ਸਾਡਾ ਭਰਾ, ਵੱਡੇ ਸਤਿਕਾਰ ਕਰਾਂਗੇ ਔਰ ਸਾਰੀ ਪ੍ਰਬੰਧਕ ਕਮੇਟੀ ਨੂੰ ਅਸੀਂ ਮੁਬਾਰਕਾਂ ਦਿਆਂਗੇ ਔਰ ਸਾਰੀ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਜੀਵਨ ਸਿੰਘ ਜੀ ਇੰਨੀ ਕੁ ਕਿਰਪਾ ਕਰਨ ਕਿ ਅਗਲਾ ਮੇਲਾ ਜਿਹੜਾ ਵਜ਼ੀਰ ਸਿੰਘ ਆਉਣਾ, ਉਹ ਇਸ ਤੋਂ ਵੀ ਚੜ੍ਹਦੀ ਕਲਾ ਵਾਲਾ ਹੋਵੇ ਤੇ ਵੱਧ ਚੜ੍ਹ ਕੇ ਭਰਾ ਉਗਰਾਹੀਆਂ ਦੇਣ, ਵੱਧ ਚੜ੍ਹ ਕੇ ਹਿੱਸੇ ਪਾਉਣ ਤੇ ਭਰਾ ਕਮੇਟੀ ਦੇ ਨਾਲ ਜੁੜ ਕੇ ਰਹਿਣ। ਕਮੇਟੀ ਉਹਨਾਂ ਦੇ ਨਾਲ ਆ ਤੇ ਇੱਕ ਨਾ ਕਮੇਟੀ ਦੇ ਨਾਂ ਤੇ ਆਪਾਂ ਜ਼ੋਰ ਦੀ ਜੈਕਾਰਾ ਲਾ ਦਈਏ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਫਤਿਹ ਬੁਲਾਈਏ। ਉੱਠਦੇ ਬਹਿੰਦੇ ਸ਼ਾਮ ਸਵੇਰੇ ਵਾਹਿਗੁਰੂ ਵਾਹਿਗੁਰੂ ਕਹਿੰਦੇ, ਬਖਸ਼ਣਹਾਰਾ ਬਖਸ਼ ਲਈਂ, ਤੈਨੂੰ ਬਖਸ਼ਣਹਾਰਾ ਕਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ।